ਅਰੇ ਕਿਤੇ ਹਾਂ।
ਬੇਬੇ। ਐਨਕਾਂ ਕਿੱਥੇ ਮੇਰੀਆਂ?
ਮੈਨੂੰ ਕੀ ਪਤਾ?
ਹੈਂ?
ਤੈਨੂੰ ਵੀ ਪਤਾ ਐਨਕਾਂ ਦਾ?
ਐਨਕਾਂ ਦੇਖੀਆਂ ਨੀ ਮੇਰੀਆਂ? ਹੈਂ?
ਨਾ।
ਇਹ ਕਿੱਧਰ ਜਾਂਦੇ ਆ ਫਿਰ ਅੱਜ?
ਖਬਰਾਂ ਕਿੱਧਰ ਨਿਕਲਦੇ ਨੇ?
ਹੈਂ?
ਖਬਰਾਂ ਕਿੱਧਰ ਨਿਕਲਦੇ ਨੇ?
ਨਾ ਮੈਨੂੰ ਕਹਿੰਦੇ ਤੇਰੀਆਂ ਐਨਕਾਂ ਦੇ, ਮੈਂ ਕਿਹਾ ਤੁਹਾਡੇ ਘਰੇ ਮੇਰੀ ਐਨਕਾਂ ਦਾ।
ਕੌਣ ਤਾਂ ਐਨਕਾਂ ਦਾ ਨੀ ਪਤਾ, ਘਰੇ ਦਾ 5 ਮਿੰਟ ਨਹੀਂ ਖੜ ਕੇ ਰਾਜੀ।
ਲੈ ਬੇਬੇ, ਤੇਰੀ ਵੀਡੀਓ ਬਣਾਈ ਜਾਂਦੇ ਕਿ।
ਤੇਰਾ ਪਿਓ ਦਾ ਸਾਲਾ ਹੈ।
ਹਾਂ। ਲੈ ਦੇਖ ਲੈ।
ਆ ਬੇਲੇ ਅੱਜ ਫੇਰ ਆ ਗਏ ਨਾਨੀ।
ਸੋਟੀ ਲੈ ਕੇ ਦੇਵਾਂ ਸੋਟੀ?
ਸੋਟੀ ਤਾਂ ਪਈ ਆ।
ਲੈ ਕੇ ਦੇਵਾਂ?
ਤੇਰੇ ਦੇਖੀ ਜਲੂਸ ਕੱਢਦੇ ਨੇ ਮੇਰਾ।
ਹਾਂ, ਜਾਣ ਕੇ। ਲੈ ਬੇਬੇ, ਦੇਖ ਲੈ।
ਸ਼ਰਮ ਨਹੀਂ ਮੰਨਦੇ ਹੈਗੇ।
ਤੈਨੂੰ ਫੱਟੀ ਤਾਂ ਲਿਆ ਕੇ ਨਹੀਂ ਦਿੱਤੀ ਇਹਨੇ ਨਾਨੀ।
ਤੂੰ ਲਿਆ ਦੇ।
ਨਾ ਇਹਨੇ ਇਹਨੇ ਕਹਿ ਕੇ
ਹਾਂ, ਮੈਂ ਤਾਂ ਲੈ ਕੇ ਦੂੰ, ਮੇਰੀ ਬੇਬੇ ਦਾ ਸਾਈ ਲੱਗੀ ਹੋਈ ਆ ਹੁਣ।
ਬਹਿ ਜਾ।
ਕਹਿ ਕੇ ਗਿਆ ਸੀ ਇਹ, ਕਹਿੰਦਾ ਮੈਂ ਫੱਟੀ ਲਿਆ ਕੇ ਦਊਂ ਤੈਨੂੰ, ਲਿਆ ਕੇ ਤਾਂ ਦਿੱਤੀ ਨਹੀਂ।
ਨਿਕਲੀ ਹੋਣੀ ਕਿੱਥੋਂ?
ਆਓ।
ਉਹ ਨਿਕਲੀ ਨਹੀਂ ਬੇਬੇ ਫੱਟੀ, ਸੱਚੀ। ਕਰ ਸੇਵਾ ਕਰ ਇਹਦੀ ਚੱਪਲ
ਆ ਨਿੱਕਾ ਨਿੱਕਾ ਜਿਹਾ ਉਹਦੀ ਆ ਜਾਂਦਾ, ਤੈਨੂੰ ਫੱਟੀ ਤਾਂ ਲਿਆ ਕੇ ਨਹੀਂ ਦਿੱਤੀ ਇਹਨੇ। ਉਰੇ ਆ ਜਾਂਦੇ ਆ ਬੇਲੇ।
ਵੇਲਾ ਬੇਬੇ, ਮੈਂ ਵੇਲਾ ਗਾ।
ਵੇਲਾ ਕਾਹਦਾ, ਵਿਹਲੇ ਤਾਂ ਤੁਸੀਂ ਹੋ।
ਵਿਹਲੇ। ਬੇਲੇ ਜਦੋਂ ਉਰੇ ਫਿਰਦੇ ਨੇ ਬੇਲੇ ਹੀ ਨੇ।
ਵਿਹਲੇ ਤਾਂ ਤੁਸੀਂ ਹੋ ਜਿਹੜੇ।
ਲੈ ਲੈ।
ਇੱਕ ਆ ਪੈ ਗਿਆ ਇੱਧਰ ਆ ਕੇ।
ਪਹਿਲਾਂ ਮੈਨੂੰ ਆਏਂ ਦੱਸ, ਲਾਇਬ੍ਰੇਰੀ ਚ ਵੜ ਕੇ ਫੋਨ ਕਰਦੇ ਨੇ।
ਇੱਕ ਮਿੰਟ ਨਾਨੀ, ਤੇਰਾ ਕੀ ਵੱਧ ਜਾਂਦਾਗਾ
ਮੈਨੂੰ ਨੀ ਪਤਾ ਭਾਈ।
ਦੱਸੀ? 50 ਵੱਧ ਜਾਂਦਾ ਤੇਰਾ ਹੈ?
ਬੇਬੇ, ਸੋਟੀ ਲਿਆ ਕੇ ਦੇਵਾਂ?
ਰੋਟੀ ਤਾਂ ਪਈ ਐ, ਮੈਂ ਕੀ ਮਾਰਨੀ ਐ?
ਫੜਾਇਆ ਸੋਟੀ।
ਆ ਕੀ ਮਾਰਨੀ ਐ, ਆਖਣਗੇ।
ਦੋ ਤਾਂ ਫੇਰ ਵੀ ਤੇਰਾ।
ਉਹ ਆਇਆ ਬੇਬੇ ਹਨਾ, ਦੋ ਤਾਂ ਹਰਾਮ ਖਾਣਾ ਹੁੰਦਾ ਨਾ।
ਹੋਰ ਹੁਣ ਹਰਾਮ ਖਾਣਾ ਤਾਂ।
ਦੋ ਤਾਂ ਹੀ ਆਉਂਦਾ, ਕੁੜੀਆਂ ਤਾਂ ਆਉਂਦੀਆਂ ਨਹੀਂ।
ਹੂੰ, ਉਹ ਕਿਹੜਾ ਰੰਗ ਲਾਉਂਦਾ ਗਾ ਮੇਰੇ ਕੋਲੇ ਬਹਿੰਦਾ।
ਆਹੋ, ਇਹ ਆਪ ਹਲ ਹਲ ਕਰਦਾ ਤੁਰਿਆ ਫਿਰਦਾ। ਅੱਧੀ ਰਾਤ ਘਰੇ ਆ ਕੇ ਵੜਦਾ।
ਚਾਟੇ ਨਾ ਬੇਬੇ, ਚਾਟੇ।
ਹਾਂ ਓਏ, ਤੂੰ ਕਿਉਂ ਉਂਗਲਾਂ
ਹਾਂ।
ਨਾ ਮੈਂ ਉਂਗਲਾਂ ਹੋਣਾ।
ਨਾ ਨਾ, ਮੈਨੂੰ ਕਿਹੜਾ ਪਤਾ ਨਹੀਂ।
ਮੈਂ ਕਿੰਨਾ ਬੰਦਾ, ਕਹੇ ਜਿਹਾ ਬੰਦਾ, ਤੈਨੂੰ ਪਤਾ ਹੀ ਹੈ।
ਵਧੀਆ ਭਾਈ, ਉੱਪਰ ਤਾਂ ਕਿਹਾ ਮੈਂ ਆਇਆ ਹੀ ਨਹੀਂ ਹੈਗਾ ਤਾਂ ਮੈਂ ਦਿਖਾਈ ਨਹੀਂ ਦਿੱਤੀ।
ਹੂੰ।
ਆਪਾਂ ਵੀ ਲਿਆਵਾਂਗੇ ਨਾਨੀ ਘੋੜੀ, ਚੰਗਾ।
ਤੁਸੀਂ ਤਾਂ ਕੋਈ ਨੀ ਘੋੜੀਆਂ ਲਿਆਉਂਦੇ ਬਾਹਰ, ਘੋੜੀਆਂ ਦੀ।
ਹੋਰ। ਆਦੇ ਹੁਣ ਮੈਸਾਂ ਕਿੰਨੀਆਂ ਤਾਂ ਲਿਆਂਦੀਆਂ।
ਮੈਂ ਸੰਦ ਮੈਂ ਕਹਿੰਦੀ ਚੱਕ ਦੋ ਪੈਪ ਨਵਾ ਦਿੰਦੇ ਉਹਦੀ ਸੁੱਤੇ ਉੱਠਦੇ।
ਹੋਰ।
ਪਾਣੀ ਦੀ ਬੁੱਕ ਨਹੀਂ ਪਾਉਂਦੇ, ਕੱਖਾਂ ਦਾ ਭੋਰਾ ਨਹੀਂ ਦਿਖਾਉਂਦੇ ਉਹਨਾਂ ਨੂੰ।
ਹਾਂ।
ਦੁੱਧ ਚਾਹ ਚਾਹੀਦਾ, ਘਿਓ ਚਾਹੀਦਾ।
ਹਾਂ।
ਘੋੜੀਆਂ ਜੋੜੀਆਂ।
ਵਪਾਰ ਕਰਨ ਲੱਗ ਗਏ ਹੁਣ ਤਾਂ।
ਹਾਂ, ਬਾਹਰ ਹੋ ਗਿਆ।
ਹੋਰ।
ਤੂੰ ਕਰ ਵਪਾਰ ਵਿਹਲਾ, ਉੱਥੇ ਪਾ ਲਾ ਬਾਦੀ ਚ। ਉਹਨਾਂ ਨੂੰ ਕਹ ਚੱਕੋ ਇੱਥੋਂ ਟਿੰਡ ਫੌੜੀ ਆਪਦੀ, ਉੱਥੇ ਮੈਸਾਂ ਲਿਆ ਲਿਆ ਬੰਨੀ ਜਾ।
ਹਾਂ।
ਕਣਕ ਦਾ ਢੋਲ ਦਲਾਇਆ ਪਾਇਆ, ਆਪੇ ਮੁੱਲ ਲਿਆ ਕੇ ਦੇਣਗੇ।
ਠੀਕ ਹੈ।
ਹੋਰ।
ਤਾਂ ਹੀ ਤਾਂ ਆਖਦੇ ਵੀ ਚੱਕੋ ਭਾਈ ਕਣਕ ਦਾ ਢੋਲ ਵਿਹਲਾ ਕਰਦੀ, ਮੁੱਕ ਗਈ ਕਣਕ ਲਿਆਓ।
ਹਾਂ, ਫੇਰ ਹੀ ਪਾਲਣੀਆਂ ਮੈਸਾਂ।
ਹੋਰ ਹੁਣ ਬਾਹੀ ਨਹੀਂ ਕਰਦੇ ਕਰਦੇ।
ਤੈਨੂੰ ਟਰਾਲੇ ਦੇ ਵਧਾਈਆਂ ਬਾਈ ਪੰਮੇ।
ਹਾਂ,
ਹਾਂ, ਪੰਮਾ ਬਿਨਾਂ ਟਾਇਰਾਂ ਵਾਲਾ ਟਰਾਲਾ ਲਿਆਉਂਦਾ, ਪੰਮਾ ਨਵਾਂ ਟਰਾਲਾ 50 ਰੁਪਈਏ ਦਾ ਖਰੀਦ ਕੇ ਲਿਆਂਦਾ।
ਬਿਨਾਂ ਬਿਨਾਂ ਟਾਇਰਾਂ ਵਾਲਾ ਟਰਾਲਾ ਲੈ ਪੰਮਾ।
ਹਾਂ,
ਲੈ ਦੇਖ ਲੈ, ਲੈ ਸੌਦਾ ਕਰਨ ਗਿਆ ਸੀ ਵੀ ਤੂੰ ਟਾਇਰਾਂ ਵਾਲਾ ਟਰਾਲਾ ਤਾਂ ਲਿਆ, ਬਿਨਾਂ ਟਾਇਰਾਂ ਵਾਲਾ ਟਰਾਲਾ ਲਿਆ।
ਨਵਾਂ ਕਰਾਊਗਾ
ਆਹ,
ਹਾਂ, ਆਹ ਬੰਦਾ ਬੇਬੇ
ਜਾਂ
ਨਵਾਂ ਕਿੱਥੇ ਕਰਾਊਗਾ?
ਪੁਰਾਣਾ ਉਹਦੀ ਟੁੱਟ ਜੂ ਆ ਕੇ, ਨਵਾਂ ਕੱਟੂ ਤਾਂ ਸਹੀ 20 ਸਾਲ।
ਹਾਂ, ਆਹ
20 ਸਾਲ ਉਮਰ ਲੰਘਾਊ ਤੇਰੀ।
20 ਸਾਲ ਕੋਈ ਨਹੀਂ ਕੱਟਦਾ ਇਹਦੇ ਲਵੇ।
ਹੋਰ ਹੁਣ ਕੋਈ ਨਹੀਂ ਕਰਦਾ ਸਾਹਮਣੇ ਸੰਦ ਤਾਂ ਸਾਰੀ ਉਮਰ ਨਹੀਂ ਜਾਂਦਾ।
ਹਾਂ,
ਉਹ ਟਰਾਲੀ ਲਿਆਤੀ ਹੁੰਦੀ ਆ, ਟਰਾਲੀ ਨੇ।
ਬਣਾ ਕੇ ਨਹੀਂ ਦਿੱਤੀ ਚਾਹ, ਫਿਰ ਆਪ ਤਾਂ ਬਣਾਉਣੀ ਹੋਈ ਆ।
ਲੈ ਬਣਾ ਲੈਣਗੇ ਫਿਰ ਕੀ ਹੋ ਜੂ?
ਹਾਂ
ਉਹਨਾਂ ਨੂੰ ਕੀ ਜਿੰਦਾ ਲਾਇਆ ਹੋਇਆ ਚਾਹ ਗੁੜ ਨੂੰ ਉਹਨਾਂ ਦੇ,
ਇਹ ਕਰਾਂ ਚਾਹ।
ਹਾਂ, ਆਪ ਤਾਂ ਤੂੰ ਬਣਾ ਕੇ ਨਹੀਂ ਦਿੱਤੀ ਹੈਗੀ।
ਜੋ ਪੀਣੀ ਆ ਬਣਾ ਕੇ ਆਪੇ ਪੀ ਲੈਣਗੇ। ਵੀਡੀਓ ਬਣਾਈ ਜਾਂਦਾ ਦੇਖੀ, ਫਿਰ ਭੇਜਦਾ ਸਕੀਰੀਆਂ 'ਚ ਖਬਰ ਐਂ ਭੇਜੀ ਜਾਂਦੇ ਨੇ ਮੇਰੇ ਕੋਲ।
ਕਿਆ? ਆਈ ਕਹਿੰਦੇ ਹੁਣ ਕਿ ਨਾਨੀ ਮਰੀ ਪਈ ਆ। ਨਾ, ਇਹ ਤਾਂ ਕੁਛ ਹੋਰ ਦੇਖਦੇ ਆ।
ਕਦੋਂ ਦੇਖ ਰਿਹਾ ਵੀਡੀਓ ਕਾਲ ਬਣਾ ਬਣਾ ਗੜੱਦੀ ਭੇਜਦਾ, ਸਤੌਜ ਭੇਜ ਦਿੰਦਾ, ਮੂੰਗੀ 'ਚ ਭੇਜਤੀ ਕਰਦੀ ਹੱਥ ਮਾਰਦੀ ਦੀ ਆ।
ਚੱਕ ਲਾ, ਹੋਰ ਕੰਮੇ ਨਹੀਂ ਗਈ, ਇਹ ਚੰਗਾ ਕੰਮ ਚਲਾਤਾ।
ਕਦੇ ਕਾਸੇ ਦੀ, ਕਦੇ ਕਾਸੇ ਦੀ। ਹੁਣ ਆਹ ਬਣਾਈ ਜਾਂਦਾ, ਹੁਣ ਇਹ ਭੇਜਦਾ ਬਣਾ ਕੇ। ਹੋਰ ਕੀ, ਹੋਰ ਹੁਣ
ਬਾਲੇ ਭੈੜੇ ਜਵਾਕ ਆ ਕੀ ਕਰੀਏ।
ਮਸ਼ਹੂਰ ਹੋ ਰਹੀ ਹੈਗੀ ਤੂੰ।
ਕਾਹਦੇ ਚ?
ਹੋਰ ਹੁਣ
ਕਾਹਦੇ?
ਸਾਰਾ ਇੰਡੀਆ ਦੇਖਦਾ ਤੈਨੂੰ,
ਵੀ ਵੀਡੀਓ 'ਚ ਬੋਲਦੀ ਆ ਵੀ ਇਹ ਐਂ ਕਹਿੰਦੀ ਆ ਇਹਨਾਂ ਨੂੰ, ਐਂ ਕਹਿੰਦੀ ਆ ਵੀ ਲੜਦੀ ਆ ਇਹਨਾਂ ਨਾਲ।
ਲੱਖਾਂ ਲੋਕ ਦੇਖਦੇ ਨੇ ਤੈਨੂੰ, ਲੱਖਾਂ ਲੋਕ ਦੇਖਦੇ ਨੇ ਤੈਨੂੰ ਤੇ YouTube ਤੇ।
ਜਵਾਕਾਂ ਨੂੰ
ਦੇਖਦੇ ਨੇ ਮੈਨੂੰ।
ਹੋਰ ਹੁਣ ਵਧੀਆ ਸੌਂਕਾ ਜੀ, ਤੈਨੂੰ ਸਾਰੇ ਜਾਣਦੇ ਨੇ।
ਹੁਣ ਨਾ ਮੈਂ
ਹਾਂ, ਆਲਾ ਕੋਈ ਚੰਨਣ ਸੌ ਦੀ ਬੁੜੀ
ਹੋਰ।
ਹਾਂ, ਕੁਛ ਨਹੀਂ ਕਹਿੰਦਾ ਅਗਲਾ।
ਇਹ ਦੋਤਾ ਕੀ ਕਰੀ ਜਾਂਦਾ, ਵੀਡੀਓ ਕਾਲ ਕਰਕੇ ਪਾਈ ਜਾਂਦਾ ਨਾ ਵੀ। ਉਹ ਕਰ ਲਿਆ ਚਾਹ ਫੱਟੀ ਪਾਈ ਨਹੀਂ ਕਿਤੇ।
ਤੁਹਾਨੂੰ ਸੱਦਿਆ ਤਾਂ ਹੂੰ ਸੀ, ਤੁਸੀਂ ਚਾਹ ਬਣਾ ਕੇ ਬਹਿ ਗਏ। ਤੁਹਾਨੂੰ ਘਰੇ ਚਾਹ ਨਹੀਂ ਪਿਆਉਂਦਾ ਕੋਈ? ਇੱਕ ਆ ਗਿਆ ਇਹ ਜਾ ਬਿਨਾਂ ਟਾਇਰਾਂ ਵਾਲਾ ਟਰਾਲਾ ਲਿਆ ਇਹ।
ਬੇਬੇ ਕਹਿੰਦੀ ਹਾਂ ਬੇਬੇ, ਬੇਬੇ ਪੰਮਾ ਆ ਗਿਆ ਬੇਬੇ ਨੇ ਕਿਹਾ ਜੇੜ ਕਹੀਂ।
ਕਹਿੰਦਾ ਸੀ ਮੈਂ, ਕਹਿੰਦੀ ਪੰਮਾ ਲੈ ਬਿਨਾਂ ਟਾਇਰਾਂ ਵਾਲਾ ਟਰਾਲਾ ਲੈ ਆ, ਉਹਨੂੰ ਟਰਾਲਾ ਹੀ ਨਹੀਂ ਲੈਣ ਆਇਆ।
ਹੋਰ ਲੈ ਬੇਬੇ ਦੇਖ ਲੈ, ਲੈ ਬਿਨਾਂ ਟਾਇਰਾਂ ਵਾਲਾ ਟਰਾਲਾ
ਆਹ ਅਮਲੀ ਆ ਸਾਡਾ, ਕਦੋਂ ਮਰਜ਼ੀ ਦੇਖ ਲਓ।
ਇਹ ਵੱਡਾ ਅਮਲੀ ਆ।
ਚਾਹ ਉਹਦੀ ਚਾਹ ਤੇ ਡਿੱਗ ਜੂ ਆ ਕੇ।
ਆਏ ਓਏ, ਚੇਲਾ ਗਾ ਆਪਾਂ, ਉਹ ਆ, ਗੁਰੂ ਖੇਤ ਗਏ ਹੋਏ ਨੇ।
ਗੁਰੂ ਖੇਤ ਗਏ ਹੋਏ ਨੇ ਦੋ, ਅਸੀਂ ਦੋ ਦੋ ਗਾੜੀ ਲਾਇਆ ਅੱਜ ਕਹੇ, ਉਹ ਵੀ ਘੋੜੀ ਤੇ ਆਇਆ ਨਾ।
ਹਾਂ, ਸੌਕਰ ਤੋੜਤਾ ਮੋਟਰਸਾਈਕਲ ਦਾ ਇਹਨੇ।
ਕਿਨੇ ਅੱਜ ਜੇ ਇੱਕ ਗਾੜ ਹੋਰ ਲਾਇਆ ਹੁੰਦਾ ਵਿਚਾਲੋ ਕੀ ਨਾ ਭੰਨ ਦਿੰਦੇ।
ਹੈਂ। ਹਾਂ, ਬਜਾਲੋਂ ਵੀ ਉਹ ਦੇਖ ਵੈਲਡ ਕਰਾਉਣਾ ਪਊ ਚਾਚੀ। ਕੋਲਿਆਂ 'ਚ ਕਰੰਟ ਵਾਲਾ ਸੀ ਅੱਜ,
ਪਰੇ ਹੋ ਜਾਓ ਯਾਰ, ਮੈਨੂੰ ਬੇਇੱਜ਼ਤੀ ਨਾ ਲਾਓ।
ਕੋਲਿਆਂ 'ਚ ਕਰੰਟ ਵਾਲਾ ਸੀ ਹਨਾ।
ਹੁਣ ਸੁਰਤੀ ਲੱਗੂ ਤਾਂ 12 ਵਜਣ ਵਾਲੇ ਆ।
ਹਾਂ, 12 ਵਜੇ ਕਾਹਦੀ ਸੁਰਤੀ ਹੁੰਦੀ ਹੈ।
ਅਰੇ ਹਿੰਮਤ ਗੱਲਾਂ 'ਚ ਨਹੀਂ ਦੱਸੀ ਜਾਂਦੀ, ਕੰਮ ਕਰਕੇ ਦਿਖਾਈਦਾ।
ਹਾਂ, ਤੂੰ ਬੰਦ ਕਰ ਦੇ ਤਾਂ ਉਹ ਰੀਲਾਂ ਦੇਖੀ ਜਾਂਦਾ ਬੈਠਾ।
ਆਹ ਦੇਖੋ
ਅੰਨੇ ਹੋ ਜਾਂਦੇ ਆ ਖਾ ਕੇ।
ਹੋਰ ਲੈ ਸੀਟੀਆਂ ਮਾਰਦੇ ਤਾਂ
ਕਾਹ ਤੋਂ ਖਾਂਦੇ ਹੁੰਦੇ ਹੋ ਇੰਨੀ? ਖਰਾੜੇ ਮਾਰਦਾ, ਹੌਲੀ ਹੌਲੀ ਚੱਲੂ।
ਖੇਡੀ ਬਸ।
ਅਜੇ ਖੋਲ ਕੇ ਭਗਤਾ ਇੱਕੋ ਹੀ ਆ।
ਖੋਲ ਕੇ ਖਾਦਾ ਹੋਇਆ ਅੱਜ?
ਬਲੌਰੀ ਅੱਖਾਂ ਤੇ
ਅੱਜ ਘਰੋਂ
ਤੈਂ ਕਿਆ ਖਾਦੇ ਨੇ ਓਏ?
ਆਪਾਂ ਤਾਂ ਹੱਥ ਨਹੀਂ ਲਾਉਂਦੇ, ਲਾਉਂਦੇ ਨਹੀਂ ਆਪਾਂ,
ਚਾਰ। ਫੇਰ ਹੀ ਅੱਖਾਂ ਖੁੱਲਦੀਆਂ ਨੇ ਤੇਰੀਆਂ, ਊਂ ਤਾਂ ਖੁੱਲਦੀਆਂ ਨਹੀਂ।
ਓਏ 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 ਓਏ, ਇਹ ਬਾਈ ਕਹਿੰਦਾ ਆਪਾਂ ਹੱਥ ਨਹੀਂ ਲਾਉਂਦੇ, ਸਿੱਧਾ ਗਲ 'ਚ ਹੀ ਸਿੱਟਦੇ ਆ।
ਕਿਉਂ ਨਹੀਂ ਖੋਲਦੀਆਂ।
ਕਾਚ ਪੀਣਾ ਬੱਚਾ, ਕੋਕ 'ਚ ਥੋੜਾ ਜਿਹਾ ਘੱਟ ਅਸਰ ਕਰਦਾ, ਜੇ ਸਟਿੰਗ 'ਚ ਪਾ ਲੈ ਬਾਬੇ ਬਸ ਗੱਲਾਂ ਤਹਾਂ ਤੱਕ ਹੋ ਜਾਂਦੀਆਂ ਨੇ।
ਅਸੀਂ ਇਕੱਠੀ ਖੇਡਿਆ ਕਰਾਂਗੇ ਦੋਨੇ।
ਕਿਵੇਂ ਇਹ ਕੱਢਿਆ
ਜੋ ਦੇਖਿਆ ਬੰਨ ਕੇ ਭਰਨੇ ਆ, ਕਿਵੇਂ ਨਿੱਕਾ ਬੰਨੀ ਮੇਰਾ ਢਿੱਲਾ ਜਿਹਾ, ਜੋ ਐ ਕਰਿਆ ਨਾ ਮਾਰਿਆ ਝਟਕਾ,
ਖੜਿਆ ਦੇ ਕਰਾਂਗੇ ਪਰਲੇ ਪੁਰਨੇ ਦਾ ਬੱਚਾ।
ਕਰਕੇ ਦਿਖਾ, ਬਾਬਾ ਬਣੇਗਾ।
ਬਾਬਾ ਬਣ ਜਾਏ।
ਬਣ ਫਿਰ ਬਾਬਾ।
ਹੋਰ
ਬਿੱਲੋ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾ।
ਨਾ ਉਹ ਨਾ ਗਾਣਾ ਲਾਵਾਂ, ਉਹ ਗਾਣਾ ਲਾਵਾਂ।
ਨਾਲ ਸਾਡੇ ਆ ਜੂੜਾ ਖੋਲਿਆ ਕਰੂ, ਇਹਦਾ ਵੱਡਾ ਜੂੜਾ ਹੈ, ਵੱਧ ਕਮਾਇਆ ਕਰੂ। ਹੁਣ ਤਾਂ ਅੱਜ ਤਾਂ ਇੱਕੋ ਹੀ ਖੋਲਿਆ, ਜੇ ਕਿਤੇ ਦੋ ਖੋਲੇ ਹੁੰਦੇ ਨਾਲ ਜੂੜਾ ਖੋਲ ਹੀ ਲੈਂਦੇ।
ਆਪਾਂ ਨੂੰ ਦਾ ਪੇਚ ਹੈਗੇ ਆ। ਇੱਕ ਤਾਂ ਐ ਕਹਿਣਾ ਪਹਿਲਾ ਡਾਇਲੋਗ ਵੀ ਤੇਰੀ ਕਮਾਂਡੀ ਤੇਰੇ ਤੇ ਲੱਗਦੇ ਆ, ਉਹਨਾਂ ਨੂੰ ਲੜਾਵਾ ਹੈ। ਇੱਕ
ਇੱਕ ਤੁਹਾਡੇ ਆਪ ਦੇ ਬਹੁਤ ਲੱਗਦੇ ਆ ਬੱਚਾ।
ਹਾਂ ਆਪਦੇ ਸਰੀਕੇ ਕਬੀਲੇ ਤੇ ਲੱਗਦੇ ਆ। ਇੱਕ ਵੀ ਤੇਰਾ ਕੰਮ ਨਹੀਂ ਬਣਦਾ।
ਇੱਕ ਤੇਰੇ ਨਾਂ ਦਾ ਮੁੰਡਾ ਹੈ, ਉਹਦਾ ਨਾਂ ਆਈ ਜਾਂਦਾ, ਇਹ ਬਾਹਲਾ ਨੇੜੇ ਰਹਿੰਦਾ।
ਦੋ ਤਿੰਨ ਦਾ ਪੇਚ ਹੈਗੇ ਆ ਬਸ, ਚਾਰ ਪੰਜ ਬੰਦੇ ਨੂੰ ਰੱਖ ਲਾਂਗੇ ਆਪਾਂ।
ਮਾੜਾ ਵੀਡੀਓ ਬੰਦ ਕਰੀ, ਬੰਦ ਕਰੀ, ਬੰਦ ਕਰੀ।
ਇਹ ਨਹੀਂ ਬੰਦ ਹੁੰਦੀ ਬਾਬਾ।
ਆਪਾਂ।
ਕਈ ਵਾਰ ਬੱਚੇ
ਜੇ ਤੈਨੂੰ ਦੱਸ ਦਈਏ ਸਾਰਾ ਕੁਝ, ਮੰਨੇਗਾ ਬਾਬਿਆਂ ਨੂੰ?
ਜੇ ਕਈ ਵਾਰ ਭਾਈ ਕੁੜੀ।